Alien registration already start ਹੋ ਚੁੱਕੀ ਹੈ। ਟਰੰਪ ਸਰਕਾਰ ਦੇ ਹੱਕ ਦੇ ਵਿੱਚ ਇੱਕ ਹੋਰ ਜਿਹੜਾ ਫੈਸਲਾ ਆਇਆ ਹੈਗਾ, ਜਿਹਦੇ ਵਿੱਚ ਫੈਡਰਲ ਜੱਜ ਦੇ ਦੁਆਰਾ ਟਰੰਪ ਸਰਕਾਰ ਨੂੰ ਏਲੀਅਨ ਰਜਿਸਟ੍ਰੇਸ਼ਨ ਸ਼ੁਰੂ ਕਰਨ ਦੇ ਵਾਸਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਸੋ ਕੱਲ ਫਰਾਈਡੇ ਤੋਂ ਇਹ ਜਿਹੜੀ ਰਜਿਸਟ੍ਰੇਸ਼ਨ ਆਲਰੇਡੀ ਸਟਾਰਟ ਹੋ ਚੁੱਕੀ ਹੈ। ਸੋ ਉਹ ਕਿਹੜੇ ਲੋਕ ਹੈਗੇ ਆ ਅਮਰੀਕਾ ਦੇ ਵਿੱਚ ਜਿਨ੍ਹਾਂ ਨੂੰ ਇਹ ਰਜਿਸਟ੍ਰੇਸ਼ਨ ਕਰਨ ਦੀ ਜ਼ਰੂਰਤ ਨਹੀਂ ਹੈਗੀ ਹੈ ਅਤੇ ਉਹ ਕਿਹੜੇ ਲੋਕ ਹੈ ਜਿਨ੍ਹਾਂ ਨੂੰ ਇਹ ਰਜਿਸਟ੍ਰੇਸ਼ਨ ਕਰਨੀ ਬਹੁਤ ਹੀ ਜ਼ਰੂਰੀ ਹੈਗੀ ਹੈ, ਨਹੀਂ ਤਾਂ ਉਹਨਾਂ ਨੂੰ ਜੁਰਮਾਨਾ ਪਊਗਾ ਜਾਂ ਫਿਰ ਉਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਜੇਕਰ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰੋ ਤਾਂ ਜੋ ਜੋ ਵੀ ਅਸੀਂ ਵੀਡੀਓ ਪਾਈਏ ਉਹ ਤੁਹਾਡੇ ਤੱਕ ਪਹੁੰਚ ਸਕੇ। ਫੈਡਰਲ ਜੱਜ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਦੁਆਰਾ ਰਜਿਸਟਰੀ ਐਕਟ ਨੂੰ ਕੱਲ੍ਹ ਗਿਆਰਾਂ ਅਪ੍ਰੈਲ ਨੂੰ ਲਾਗੂ ਕਰ ਦਿੱਤਾ ਗਿਆ ਹੈ। ਸੋ ਜਿਹੜੇ ਵੀ ਲੋਕ ਅਮਰੀਕਾ ਦੇ ਵਿੱਚ ਇਲੀਗਲੀ ਰਹਿ ਰਹੇ ਹੈਗੇ ਆ, ਜਿਹੜੇ ਅਨਡਾਕੂਮੈਂਟ ਲੋਕ ਆ, ਕੱਚੇ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਅਮਰੀਕਾ ਵਿੱਚ ਰਹਿੰਦੇ ਤੀਹ ਦਿਨਾਂ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਾ ਹੈਗਾ, ਉਹਨਾਂ ਨੇ U S C I S the website 'ਤੇ ਜਾ ਕੇ REGISTER ਕਰਨਾ ਬਹੁਤ ਹੀ ਜ਼ਰੂਰੀ ਹੈਗਾ ਵੈ, ਨਹੀਂ ਤਾਂ ਉਹਨਾਂ ਨੂੰ ਜੁਰਮਾਨਾ ਪਊਗਾ, ਹੋ ਸਕਦਾ ਉਹਨਾਂ ਨੂੰ ਜੇਲ੍ਹ ਵੀ ਹੋ ਸਕੇ। ਸੋ ਏਜ ਦੀ ਜਿਹੜੀ ਰਿਕੁਆਇਰਮੈਂਟ ਰੱਖੀ ਹੈਗੀ ਇਹਨਾਂ ਨੇ, ਜਿਨ੍ਹਾਂ ਦੀ ਵੀ ਉਮਰ ਚੌਦਾਂ ਸਾਲ ਜਾਂ ਉਸ ਤੋਂ ਜ਼ਿਆਦਾ ਹੈਗੀ ਹੈ, ਉਹਨਾਂ ਨੇ U S C I S the website 'ਤੇ ਜਾ ਕੇ REGISTER ਕਰਨਾ ਹੈਗਾ। ਜਿਨ੍ਹਾਂ ਦੀ ਉਮਰ ਚੌਦਾਂ ਸਾਲ ਤੋਂ ਘੱਟ ਹੈਗੀ ਹੈ, ਉਹਨਾਂ ਦੇ ਪੇਰੈਂਟਸ ਜਾਂ ਫਿਰ ਗਾਰਡੀਅਨ ਜਿਹੜੇ ਹੈਗੇ ਆ, ਉਹਨਾਂ ਨੇ ਉਹਨਾਂ ਦੇ ਵਾਸਤੇ ਜਾ ਕੇ REGISTER ਕਰਨਾ ਹੈਗਾ। ਰਜਿਸਟ੍ਰੇਸ਼ਨ ਕਰਦੇ ਸਮੇਂ ਤੁਸੀਂ ਪੂਰੀ ਆਪਣੀ ਜਾਣਕਾਰੀ ਦੇਣੀ ਹੈਗੀ ਹੈ, ਆਪਣਾ ਨਾਮ, ਐਡਰੈਸ ਵਗੈਰਾ ਸਾਰਾ ਕੁਛ। ਉਸ ਤੋਂ ਬਾਅਦ ਤੁਹਾਡੇ ਫਿੰਗਰਪ੍ਰਿੰਟਸ ਹੋਣਗੇ। ਫਿੰਗਰਪ੍ਰਿੰਟ ਤੋਂ ਬਾਅਦ ਤੁਹਾਨੂੰ ਇੱਕ ਪ੍ਰੂਫ ਆਫ ਰਜਿਸਟ੍ਰੇਸ਼ਨ ਜਿਹੜਾ ਦਿੱਤਾ ਜਾਊਗਾ, ਜੋ ਕਿ ਤੁਸੀਂ ਹਰ ਸਮੇਂ ਆਪਣੇ ਨਾਲ ਕੈਰੀ ਕਰਨਾ ਹੈਗਾ। ਸੋ ਬੇਸਿਕਲੀ ਉਹਨਾਂ ਲੋਕਾਂ ਦੇ ਵਾਸਤੇ REGISTER ਕਰਨਾ ਕੰਪਲਸਰੀ ਹੈਗਾ ਵਾ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਕੋਈ ਵੀ ਕੇਸ ਨਹੀਂ ਲਗਾਇਆ ਹੈਗਾ, ਜਿਹੜੇ ਲੋਕ ਅਮਰੀਕਾ ਦੇ ਵਿੱਚ ਬਿਨਾਂ ਵੀਜ਼ਾ ਸਟੈਂਪ ਦੇ ਦਾਖਲ ਹੋਏ ਹੈਗੇ ਆ, ਜਿਨ੍ਹਾਂ ਦੇ ਕਦੇ ਵੀ ਫਿੰਗਰਪ੍ਰਿੰਟਸ ਨਹੀਂ ਹੋਏ ਹੈਗੇ ਆ ਅਤੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਤੀਹ ਦਿਨ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਾ ਹੈਗਾ, ਉਹਨਾਂ ਦੇ ਵਾਸਤੇ ਇਹ REGISTER ਕਰਨਾ ਕੰਪਲਸਰੀ ਹੈਗਾ ਵਾ। ਅੱਗੇ ਹੁਣ ਅਸੀਂ ਦੇਖਦੇ ਹਾਂ ਕਿਹਨਾਂ ਲੋਕਾਂ ਨੂੰ REGISTER ਕਰਨ ਦੀ ਜ਼ਰੂਰਤ ਨਹੀਂ ਹੈਗੀ ਹੈ, ਜਿਹੜੇ ਲੋਕ ਆਲਰੇਡੀ ਗਵਰਨਮੈਂਟ ਦੇ ਨਾਲ REGISTER ਹੈਗੇ ਆ। ਸਭ ਤੋਂ ਪਹਿਲੇ ਨੰਬਰ ਤੇ ਜਿਨ੍ਹਾਂ ਦੇ ਕੋਲ ਵੀ ਗ੍ਰੀਨ ਕਾਰਡ ਹੈਗਾ ਵਾ ਜਾਂ ਫਿਰ ਜਿਨ੍ਹਾਂ ਨੇ ਗ੍ਰੀਨ ਕਾਰਡ ਅਪਲਾਈ ਕੀਤਾ ਹੈਗਾ ਵਾ। ਦੂਸਰੇ ਨੰਬਰ ਤੇ ਜਿਨ੍ਹਾਂ ਦੇ ਕੋਲ ਵੀ ਵਰਕ ਪਰਮਿਟ ਹੈਗਾ ਵੈ। ਤੀਸਰੇ ਨੰਬਰ ਤੇ ਜਿਨ੍ਹਾਂ ਲੋਕਾਂ ਨੇ ਵੀ ਅਮਰੀਕਾ ਵਿੱਚ ਕੋਈ ਵੀ ਕੇਸ ਅਪਲਾਈ ਕੀਤਾ ਹੈਗਾ, ਭਾਵੇਂ ਅਸਾਈਲਮ ਦੇ ਕੇਸ ਹੋਣ ਜਾਂ ਫਿਰ ਵਿਆਹ ਦੇ ਕੇਸ ਜਿਨ੍ਹਾਂ ਨੇ ਲਗਾਏ ਹੈਗੇ ਆ, ਜਿਨ੍ਹਾਂ ਦੇ ਕੇਸ ਪੈਂਡਿੰਗ ਵਿੱਚ ਹੈਗੇ ਆ, ਉਹਨਾਂ ਨੂੰ ਵੀ ਇਹ REGISTER ਕਰਨ ਦੀ ਜ਼ਰੂਰਤ ਨਹੀਂ ਹੈ। ਚੌਥੇ ਨੰਬਰ ਤੇ ਜਿਹੜੇ ਲੋਕ ਵੀ ਵੀਜ਼ਾ ਲੈ ਕੇ ਆਏ ਹੈਗੇ ਆ, ਜਿਵੇਂ ਵਿਜ਼ਟਰ ਵੀਜ਼ਾ ਹੋ ਗਿਆ, ਉਸ ਤੋਂ ਇਲਾਵਾ ਜਿਹੜੇ ਲੋਕ ਵੀ ਕੋਈ ਵੀ ਵੀਜ਼ੇ ਤੇ ਰਹਿ ਰਹੇ ਆ, ਜਿਵੇਂ ਆਰ ਵਨ ਵੀਜ਼ਾ ਜਾਂ ਐਚ ਵਨ ਵੀਜ਼ੇ ਤੇ ਰਹਿ ਰਹੇ ਹੈਗੇ ਆ, ਉਹਨਾਂ ਨੂੰ ਵੀ REGISTER ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ ਵੀ ਪੈਰੋਲ ਮਿਲਿਆ ਹੈਗਾ ਅਮਰੀਕਾ ਦੇ ਵਿੱਚ ਜਾਂ ਫਿਰ ਜਿਨ੍ਹਾਂ ਲੋਕਾਂ ਨੂੰ ਵੀ ਬਾਰਡਰ ਕ੍ਰੋਸਿੰਗ ਕਾਰਡ ਇਸ਼ੂ ਹੋਏ ਹੈਗੇ ਆ, ਉਹਨਾਂ ਨੂੰ ਵੀ REGISTER ਕਰਨ ਦੀ ਜ਼ਰੂਰਤ ਨਹੀਂ ਹੈਗੀ ਹੈ।